ਸਤਿ ਸ਼੍ਰੀ ਅਕਾਲ ਜੀ, European punjabi365 YouTube channel ਦੇਖਣ ਵਾਲਿਆਂ ਦਾ ਸਾਰਿਆਂ ਦਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਦੀ ਜਿਹੜੀ ਹੈਗੀ ਤਾਜ਼ਾ ਖਬਰਾਂ, ਉਹ decreto flussi ਨੂੰ ਵੀ ਲੈ ਕੇ ਹੈਗੀਆਂ ਆ ਤੇ ਇਟਲੀ ਦੀਆਂ ਕੁਝ ਜ਼ਰੂਰੀ ਖਬਰਾਂ ਅੱਜ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਜਿਨ੍ਹਾਂ ਨੇ ਵੀ ਹਾਲ ਤੱਕ ਸਾਡਾ ਦੂਸਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਇਟਾਲੀਅਨ ਬਿਲਕੁਲ ਫ੍ਰੀ ਦੇ ਵਿੱਚ ਸਿੱਖੋ ਤੇ ਮੈਨੂੰ ਸਾਰੇ ਸੋਸ਼ਲ ਮੀਡੀਆ ਤੇ ਫੋਲੋ ਕਰ ਲਓ। ਸੋ ਅੱਜ ਦੀ ਸਾਡੀ ਸਭ ਤੋਂ ਪਹਿਲੀ ਖਬਰ ਹੈਗੀ ਆ, ਇਟਲੀ ਦੇ ਵਿੱਚ ਚੋਰਾਂ ਦੀ ਗਿਣਤੀ ਦਿਨ ਪਰ ਦਿਨ ਵੱਧ ਰਹੀ ਹੈ। ਮਿਲਾਨ ਦੇ ਵਿੱਚ ਵੀ ਚੋਰੀਆਂ ਹੋਈਆਂ, ਹਰੇਕ ਜ਼ਿਲ੍ਹੇ ਦੇ ਵਿੱਚ ਵੀ ਚੋਰੀਆਂ ਹੋਈਆਂ। ਰੋਮਾ ਦੇ ਵਿੱਚ ਵੀ ਅੱਜ ਨਵੀਂ ਅਪਡੇਟ ਆਈ ਹੈ। ਦੋ ਚੋਰਾਂ ਨੇ ਰੋਮਾ ਦੇ ਜ਼ੋਨ ਵੈਲ ਮਿਲਾਨੀਆ ਖੇਤਰ ਦੇ ਵਿੱਚ ਅਪਾਰਟਮੈਂਟ ਦੇ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਇੱਕ ਦੀ ਉਮਰ 29 ਸਾਲ ਦੀ ਸੀ ਤੇ ਇੱਕ ਦੀ ਉਮਰ ਸੀ 40 ਸਾਲ ਦੀ। ਦੋ ਵਿਅਕਤੀਆਂ ਨੇ ਪਹਿਲਾਂ ਕਈ ਅਪਾਰਟਮੈਂਟਾਂ ਦੇ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉੱਥੇ ਸਫਲ ਨਹੀਂ ਹੋਏ। ਫਿਰ ਇਹਨਾਂ ਨੂੰ ਇੱਕ ਅਪਾਰਟਮੈਂਟ ਦੇ ਵਿੱਚ ਫੜਿਆ ਗਿਆ। ਕਾਰਬਨੇਰੀ ਨੇ ਰੰਗੇ ਹੱਥੀਂ ਫੜਿਆ ਜਦੋਂ ਇਹ ਚੋਰੀ ਕਰ ਰਹੇ ਸੀ। ਬੀਤੀ ਰਾਤ ਇੱਕ ਅਪਾਰਟਮੈਂਟ ਦੇ ਵਿੱਚ ਚੋਰੀ ਕਰਨ ਦੇ ਲਈ ਦਾਖਲ ਹੋਏ ਤੇ ਪਹਿਲਾਂ ਇਹਨਾਂ ਨੇ ਤਾਲਿਆਂ ਦੇ ਉੱਤੇ ਗੂੰਦ ਲਗਾਇਆ ਤੇ ਗੂੰਦ ਲਗਾ ਕੇ ਇਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਮਾਲਕ ਆ ਘਰ ਵਿੱਚ ਮੌਜੂਦ ਹੈਗਾ ਜਾਂ ਨਹੀਂ ਹੈਗਾ। ਜਦੋਂ ਇਹਨਾਂ ਨੂੰ ਕਨਫਰਮ ਹੁੰਦਾ ਸੀਗਾ ਤੇ ਫਿਰ ਇਹ ਜਾ ਕੇ ਚੋਰੀ ਕਰਦੇ ਸੀਗੇ। ਤੇ ਜਦੋਂ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਇਹਨਾਂ ਦੇ ਕੋਲੋਂ ਇੱਕ ਗੂੰਦ ਦੀ ਬੋਤਲ ਮਿਲੀ, ਇੱਕ ਸਕਰੂ ਡਰਾਈਵਰ ਤੇ ਦੋ ਸੈੱਲ ਫੋਨ ਮਿਲੇ ਹੈਗੇ ਆ। ਤੇ ਜਿਹੜੇ ਦੋਵੇਂ ਆਦਮੀ ਪੁਲਿਸ ਨੇ ਗ੍ਰਿਫਤਾਰ ਕੀਤੇ, ਇਹ ਜਾਰਜੀਅਨ ਦੇਸ਼ ਤੋਂ ਹੈਗੇ ਆ। ਇਟਲੀ ਦੀ ਸਰਕਾਰ ਕਹਿ ਰਹੀ ਆ ਵੀ ਇਹਨਾਂ ਚੋਰਾਂ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਇਹਨਾਂ ਚੋਰਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਸੋ ਜਿਹੜੀ ਅਗਲੀ ਖਬਰ ਹੈਗੀ ਆ, ਕਹਿੰਦੇ ਇੱਕ ਧੀ ਨੇ ਆਪਣੀ ਮਰੀ ਮਾਂ ਦੀ 10 ਸਾਲਾਂ ਤੱਕ ਪੈਨਸ਼ਨ ਖਾਧੀ ਆ। ਉਹਦੀ ਮਾਂ ਨੂੰ ਮਰੀ ਹੋਈ ਨੂੰ 10 ਸਾਲ ਹੋ ਗਏ ਸੀਗੇ ਤੇ ਉਸ ਧੀ ਨੇ ਸਰਕਾਰ ਦੇ ਕੋਲੋਂ 1,20,000 ਯੂਰੋ ਲਿਆ ਹੈਗਾ। ਵੀ ਉਹਨੇ ਆਪਣੀ ਮਾਂ ਦੇ ਸਾਰੇ ਝੂਠੇ ਸਰਟੀਫਿਕੇਟ ਬਣਾਏ ਗਏ ਤੇ ਜਦੋਂ ਇਮਸ ਨੇ ਸਾਰੀ ਰਿਪੋਰਟ ਕਾਰਬਨੇਰੀ ਨੂੰ ਦਿੱਤੀ ਤੇ ਕਾਰਬਨੇਰੀ ਨੇ ਸਾਰੀ ਜਾਂਚ ਪੜਤਾਲ ਕੀਤੀ ਤੇ ਜਾਂਚ ਪੜਤਾਲ ਕਰਨ ਤੋਂ ਬਾਅਦ ਇਹ ਪਤਾ ਲੱਗਿਆ ਕਿ ਇਹਦੀ ਜਿਹੜੀ ਮਾਂ ਆ ਉਹ ਮੋਰੋਕੋ ਦੇ ਕਬਰਿਸਤਾਨ ਵਿੱਚ ਦਫਨਾਈ ਗਈ ਸੀ 10 ਸਾਲ ਪਹਿਲਾਂ ਤੇ ਉਹਨਾਂ ਦੇ ਜੱਦੀ ਸ਼ਹਿਰ ਦੇ ਵਿੱਚ ਉਹਨੂੰ ਦਫਨਾਇਆ ਗਿਆ ਸੀਗਾ। ਤੇ ਹੁਣ ਇਸ ਧੀ ਨੂੰ, ਇਸ ਕੁੜੀ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਰਿਹਾ ਆ। ਅਗਲੀ ਖਬਰ ਹੈਗੀ ਹੈ ਜੀ decreto flussi ਨੂੰ ਲੈ ਕੇ। ਜਿਹੜੀ ਇਹ ਖਬਰ ਆਈ ਹੈਗੀ ਹੈ ਕਿ ਵੈਨੇਤੋ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਐਂਟਰੀ ਦੇ ਲਈ ਬਣਾਇਆ ਗਿਆ ਸਰਕਾਰੀ ਇੱਕ ਸਿਸਟਮ ਆ, ਉਹ ਸਿਸਟਮ ਦਾ ਨਾਮ ਹੈਗਾ ਆ decreto flussi। ਇਸ ਸਾਲ ਵੀ ਕਹਿੰਦੇ decreto flussi ਪੂਰੀ ਤਰ੍ਹਾਂ ਫਲਾਪ ਰਹੀ ਆ। ਸੈਰ ਸਪਾਟੇ ਵਾਲੇ ਪੇਪਰ ਭਰੇ ਗਏ ਸੀ, ਖੇਤੀਬਾੜੀ ਖੇਤਰਾਂ ਦੇ ਵਿੱਚ ਕਈ ਤਰ੍ਹਾਂ ਦੇ ਕੋਟੇ ਕੋਟੇ ਸੀਗੇ ਤੇ ਉਹ ਭਰੇ ਗਏ ਸੀਗੇ। CGIL ਵੈਨਤੋ ਨੇ ਖੁਲਾਸਾ ਕੀਤਾ ਹੈ। ਜਿਨ੍ਹਾਂ ਨੂੰ CGIL ਦਾ ਨਹੀਂ ਪਤਾ, CGIL ਇੱਕ ਇਟਲੀ ਵਿੱਚ ਇੱਕ ਸਰਕਾਰੀ ਸੰਸਥਾ ਆ ਜਿਹੜੀ ਸਾਡੇ ਵਰਗੇ ਫੋਰਨਰ ਦੀ, ਮਜ਼ਦੂਰਾਂ ਦੀ ਮਦਦ ਕਰਦੀ ਆ, ਜਦੋਂ ਫੋਰਨਰ ਦੇ ਨਾਲ ਜਿਹੜੇ ਮਾਲਕ ਹੁੰਦੇ ਆ ਧੋਖਾਧੜੀ ਕਰਦੇ ਆ, ਪੈਸੇ ਨਹੀਂ ਦਿੰਦੇ, ਪੇਪਰ ਬਣਾਉਣ ਤੋਂ ਮੁੱਕਰ ਜਾਂਦੇ ਆ ਤੇ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਾਂ, ਤੇ CGIL ਵਾਲੇ ਫ੍ਰੀ ਦੇ ਵਿੱਚ ਫੋਰਨਰਸ ਦੀ, ਸਤਾਨੇਰੀਆਂ ਦੀ ਇਹ ਮਦਦ ਕਰਦੇ ਆ। ਸੋ CGIL ਵੈਨੇਤੋ ਨੇ ਖੁਲਾਸਾ ਕੀਤਾ ਆ, ਕਹਿੰਦੇ ਜਿਹੜੀ ਯੂਨੀਅਨ ਨੇ ਦੋਸ਼ ਲਗਾਏ ਵੀ ਜਿਹੜੇ ਕਲਿੱਕ ਡੇ ਪ੍ਰਣਾਲੀ ਵਿੱਚ ਮਜ਼ਦੂਰ ਮਾਫੀਆ ਨਾਲ ਜੁੜੇ ਦਰਮਿਆਨਾ ਦੇ ਹੱਥਾਂ ਵਿੱਚ ਫਸ ਜਾਂਦੇ ਹਨ ਤੇ ਕਈਆਂ ਨੂੰ ਇਟਲੀ ਆਉਣ ਦੇ ਲਈ ਹਜ਼ਾਰਾਂ ਯੂਰੋ ਦੇਣੇ ਪੈਂਦੇ ਆ, ਪਰ ਨੌਕਰੀ ਦੀ ਵੀ ਕੋਈ ਗਰੰਟੀ ਨਹੀਂ ਹੁੰਦੀ ਇਹਨਾਂ ਵੱਲੋਂ। ਨੌਕਰੀ ਪੇਪਰਾਂ ਦੀ ਕੋਈ ਗਰੰਟੀ ਨਹੀਂ ਦਿੱਤੀ ਜਾਂਦੀ। ਤੁਹਾਡੇ ਪੇਪਰ ਬਣਾਏ ਜਾਣਗੇ, ਤੁਹਾਨੂੰ ਨੌਕਰੀ ਗਰੰਟੀ ਦੇ ਅਨੁਸਾਰ ਦਿੱਤੀ ਜਾਏਗੀ। ਤੇ ਇਸ ਵੇਲੇ ਜਿਹੜੀ ਕੰਪਨੀਆਂ ਆ, ਉਹਨਾਂ ਨੂੰ ਕੋਈ ਮਜ਼ਦੂਰ ਨਹੀਂ ਲੱਭ ਰਹੇ। ਤੇ ਹੁਣ ਆਪਾਂ ਜਿਹੜੇ ਇਹ ਅੰਕੜੇ ਦੇਖਦੇ ਹਾਂ ਵੀ CGIL ਵਾਲੇ ਨੇ ਕਿਹੜੇ ਖੁਲਾਸੇ ਕੀਤੇ ਆ ਅੰਕੜਿਆਂ ਦੇ ਅਨੁਸਾਰ। ਕਹਿੰਦੇ ਵੈਨਤੋ ਦੇ ਵਿੱਚ ਕਰੀਬ 5 ਲੱਖ ਜਿਹੜੇ ਫੋਰਨਰ ਪਰਦੇਸੀ ਰਹਿੰਦੇ ਹਨ, ਜੋ ਕੁੱਲ ਆਬਾਦੀ ਦਾ 10.3% ਹਨ। 3 ਲੱਖ ਤੋਂ ਵੱਧ ਲੋਕ ਲੰਮੇ ਸਮੇਂ ਦੇ ਲਈ ਰਿਹਾਇਸ਼ ਪਰਮਿਟ ਤੇ ਰਹਿ ਰਹੇ ਹਨ। ਸਿਰਫ 5% ਜਿਹੜੇ ਵਿਦੇਸ਼ੀ ਇਟਾਲੀਅਨ ਨਾਗਰਿਕਤਾ ਲੈ ਕੇ ਰਹਿੰਦੇ ਹਨ। ਤੇ ਵੈਨਤੋ ਦੇ ਵਿੱਚ ਸਕੂਲਾਂ ਵਿੱਚ 15% ਬੱਚੇ ਵਿਦੇਸ਼ੀ ਮੂਲ ਦੇ ਹਨ ਤੇ ਜਿਨ੍ਹਾਂ ਦੇ ਵਿੱਚੋਂ 70% ਇਟਲੀ ਵਿੱਚ ਹੀ ਜੰਮੇ ਹਨ। ਤੇ ਖੇਤੀਬਾੜੀ ਦੀ ਗੱਲ ਕਰੀਏ, ਸੈਰ ਸਪਾਟੇ ਦੀ ਗੱਲ ਕਰੀਏ, ਇਹਦੇ ਵਿੱਚ ਐਤਕੀ decreto flussi ਦਾ ਮਾੜਾ ਹੀ ਹਾਲ ਆ, ਮੰਦਾ ਹਾਲ ਸੀਗਾ। ਤੇ ਜੇ ਆਪਾਂ ਸੇਮ ਉਲਟ ਦੇ ਪਾਸੇ ਚੱਲ ਜਾਈਏ, ਜਿਨ੍ਹਾਂ ਨੇ ਪੇਪਰ ਭਰੇ ਸੀ ਘਰਾਂ ਦੀ ਦੇਖਭਾਲ ਦੇ ਲਈ ਜਾਂ ਫਿਰ ਬਜ਼ੁਰਗਾਂ ਦੀ ਦੇਖਭਾਲ ਦੇ ਲਈ, ਉਹਨਾਂ ਦਾ ਕੋਟਾ ਵੱਧ ਪਹੁੰਚਿਆ ਆ। ਤੇ CGIL ਨੇ ਸਿੱਧਾ ਹੀ ਸੁਨੇਹਾ ਲਾਇਆ, ਕਹਿੰਦੇ ਜੇ ਇਟਲੀ ਦੇ ਵਿੱਚ decreto flussi ਨੂੰ ਲੈ ਕੇ ਸੁਧਾਰ ਲਿਆਉਣਾ ਆ ਤਾਂ ਹੀ ਸ਼ੋਸ਼ਣ ਰੁਕੂਗਾ, ਨਹੀਂ ਤਾਂ ਇੱਥੇ ਮਜ਼ਦੂਰ ਜਿਹੜੇ ਆਉਂਦੇ ਆ ਉਹਨਾਂ ਦਾ ਖੂਨ ਪਸੀਨਾ ਲੁੱਟਿਆ ਜਾਊਗਾ, ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਂਦਾ, ਇੱਥੇ ਉਹਨਾਂ ਦੇ ਪੇਪਰ ਨਹੀਂ ਬਣਾਏ ਜਾਂਦੇ। ਸੋ CGIL ਨੇ ਤਿੱਖੀ ਨਿੰਦਾ ਕੀਤੀ ਹੈ ਇਸ ਦੇ ਬਾਰੇ। ਸੋ ਜੇ ਤੁਹਾਨੂੰ ਵੀ ਇਟਲੀ ਦੇ ਵਿੱਚ ਰਹਿੰਦਿਆਂ ਨੂੰ ਕੋਈ ਵੀ ਦਿੱਕਤ ਆਉਂਦੀ ਆ ਤਾਂ ਤੁਸੀਂ ਜਾ ਕੇ CGIL ਦੇ ਵਿੱਚ ਆਪਣੀ ਸਾਰੀ ਉਹਨਾਂ ਨੂੰ ਪ੍ਰੋਬਲਮ ਦੱਸੋ ਤੇ ਉਹ ਤੁਹਾਡੀ ਗਾਰੰਟੀ ਦੇ ਨਾਲ ਤੁਹਾਡੀ ਮਦਦ ਕਰਦੇ ਆ ਤੇ ਉਹ 100% ਕੋਸ਼ਿਸ਼ ਕਰਦੇ ਆ ਤੁਹਾਡਾ ਹੱਕ ਤੁਹਾਨੂੰ ਦਿਵਾਇਆ ਜਾਵੇ। ਸੋ ਜੇ ਤੁਸੀਂ ਵੀ ਜਿਸ ਏਰੀਆ ਦੇ ਵਿੱਚ ਰਹਿੰਦੇ ਆ ਵੀ ਤੁਹਾਨੂੰ ਤੁਹਾਡੇ ਨੇੜੇ ਦੇ CGIL ਦਾ ਨਹੀਂ ਪਤਾ ਕਿੱਥੇ ਆ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਲਿਖੋ ਵੀ ਤੁਹਾਡਾ, ਮੈਂ ਤੁਹਾਨੂੰ ਦੱਸੂੰਗੀ ਵੀ ਤੁਹਾਡੇ ਨੇੜੇ ਤੁਹਾਨੂੰ ਕਿਹੜਾ CGIL ਪੈਂਦਾ, ਵੀਆ ਐਡਰੈਸ, ਫੋਨ ਨੰਬਰ, ਮੈਂ ਤੁਹਾਨੂੰ ਸਭ ਕੁਝ ਦੱਸੂੰਗੀ। ਸੋ ਕਮੈਂਟ ਕਰਕੇ ਦੱਸੋ ਤੇ ਮੈਂ ਤੁਹਾਡੀ ਹੈਲਪ ਕਰੂੰਗੀ। ਸੋ ਤੁਸੀਂ ਵੀ ਅੱਗੇ ਹੈਲਪ ਕਰੋ ਇਹ ਵੀਡੀਓ ਨੂੰ ਸ਼ੇਅਰ ਕਰਕੇ। ਅਗਲੀ ਖਬਰ ਹੈਗੀ ਹੈ ਨੈਪਲਸ ਤੋਂ।
ਇਟਲੀ ਦੇ ਵਿੱਚ ਵੀ ਜੇਲ੍ਹਾਂ ਦੇ ਵਿੱਚੋਂ ਲੋਕ ਫਰਾਰ ਹੁੰਦੇ ਹਨ। ਇਹ ਖਬਰ ਆਈ ਹੈ ਕਿ ਨੈਪਲਸ ਦੀ ਇੱਕ ਜੇਲ੍ਹ ਦੇ ਵਿੱਚੋਂ, ਜਿੱਥੇ ਕਿ ਦੋ ਵਿਦੇਸ਼ੀ ਕੈਦੀਆਂ ਨੂੰ ਰੱਖਿਆ ਗਿਆ ਸੀ ਤੇ ਕੱਲ੍ਹ ਬੀਤੀ ਰਾਤ ਉਹ ਇੱਕ ਕੰਧ ਦੇ ਵਿੱਚ ਸੁਰਾਖ ਕੱਢ ਕੇ ਫਰਾਰ ਹੋ ਗਏ ਆ। ਤੇ ਕਪਾਨੀਆ ਦੀ ਜੇਲ੍ਹ ਸੁਪਰਡੈਂਟ ਲੂਸੀਆ ਨੇ ਕਾਰਵਾਈ ਦਾ ਤਾਲਮੇਲ ਕਰਨ ਲਈ ਘਟਨਾ ਸਥਾਨ ਦਾ ਦੌਰਾ ਕੀਤਾ ਤੇ ਜੇਲ੍ਹ ਪੁਲਿਸ ਅਤੇ ਹੋਰ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੇ ਨਾਲ ਨਾਲ ਅੱਜ ਤਕੜੇ ਤੋਂ ਭਗੌੜਿਆਂ ਦੀ ਭਾਲ ਕਰ ਰਹੀਆਂ ਹਨ। ਤੇ ਸ਼ੁਰੂਆਤੀ ਰਿਪੋਰਟ ਤੋਂ ਇਹ ਪਤਾ ਚੱਲਿਆ ਕੰਧ ਦੇ ਵਿੱਚ ਉਹਨਾਂ ਨੇ ਸੁਰਾਖ ਕੱਢਿਆ ਤੇ ਫਿਰ ਉਹ ਭੱਜ ਗਏ। ਤੇ ਇਸ ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ, ਕਹਿੰਦੇ ਵਿਦੇਸ਼ੀ ਕੈਦੀਆਂ ਦੀ ਗਿਣਤੀ ਦਿਨ ਪਰ ਦਿਨ ਇਟਲੀ ਦੇ ਵਿੱਚ ਵੱਧ ਰਹੀ ਆ। ਅਗਲੀ ਖਬਰ ਹੈਗੀ ਹੈ ਜੀ, ਬਲਜ਼ਾਨੋ ਦੇ ਇੱਕ ਹਸਪੀਟਲ ਦੇ ਵਿੱਚ ਨਵ ਜੰਮੇ ਬੱਚਿਆਂ ਦੀ ਮੌਤ ਹੋ ਗਈ ਆ। ਸੋ ਜਿਹੜੇ ਬੱਚੇ ਸੀ, ਸਮੇਂ ਤੋਂ ਪਹਿਲਾਂ ਬੱਚਿਆਂ ਦਾ ਜਨਮ ਹੋਇਆ ਸੀ ਤੇ ਮੌਤ ਦਾ ਕਾਰਨ ਜਿਹੜੀਆਂ ਆਪਾਂ ਬੋਤਲਾਂ ਧੋਣ ਦੇ ਲਈ ਵਰਤੇ ਜਾਂਦੇ ਸਾਬਣ ਡਿਸਪੈਂਸਰ ਦੇ ਵਿੱਚ ਬੈਕਟੀਰੀਆ ਪਾਇਆ ਗਿਆ ਤੇ ਬੈਕਟੀਰੀਆ ਦੇ ਆਉਣ ਦੇ ਕਰਕੇ ਨਾ ਦੋ ਨਵਜੰਮੇ ਬੱਚਿਆਂ ਦੀ ਮੌਤ ਹੋ ਗਈ ਆ। ਤੇ ਇਹਨਾਂ ਦੀ ਜਿਹੜੀ ਮੌਤ ਹੋਈ ਆ, ਉਹ 1-2 ਘੰਟਿਆਂ ਦੇ ਅੰਦਰ ਅੰਦਰ ਹੀ ਦੋਨਾਂ ਇਕੱਠਿਆਂ ਦੀ ਹੀ ਮੌਤ ਹੋ ਚੁੱਕੀ ਆ। ਤੇ ਸਾਰੀ ਜਾਂਚ ਦੇ ਪੁਸ਼ਟੀ ਕਰਨ ਤੋਂ ਬਾਅਦ ਇਹ ਪਤਾ ਲੱਗਿਆ ਵੀ ਜਿਹੜੀ ਮੌਤ ਦਾ ਕਾਰਨ ਇਹ ਬੈਕਟੀਰੀਅਲ ਇਨਫੈਕਸ਼ਨ ਸੀਗਾ। ਸੋ ਅੱਜ ਦੀਆਂ ਖਬਰਾਂ ਇੰਨੀਆਂ ਹੀ ਸੀਗੀਆਂ। ਸੋ ਜਿਨ੍ਹਾਂ ਨੇ ਵੀ ਹਾਲ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਸਾਨੂੰ ਸਾਰੇ ਸੋਸ਼ਲ ਮੀਡੀਆ ਤੇ ਜ਼ਰੂਰ ਫੋਲੋ ਕਰ ਲਿਓ। ਤੋ ਤੁਹਾਡਾ ਸਾਰਿਆਂ ਦਾ ਧੰਨਵਾਦ ਮੇਰੀ ਵੀਡੀਓ ਦੇਖਣ ਦੇ ਲਈ। ਸੋ ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।